ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਇੱਕ ਹੋਰ ਜਿਹੜੀ ਵੀਡੀਓ ਖਾਲੜੇ ਤੋਂ ਆਪਾਂ ਲੈ ਕੇ ਆਏ ਹਾਂ। ਬਹੁਤ ਜ਼ਿਆਦਾ ਤੇ ਬਹੁਤ ਵੱਡਾ ਬਾਈ ਹੋਰਾਂ ਦਾ ਤਜਰਬਾ ਹੈ ਵਪਾਰ ਦੀ ਲਾਈਨ ਦੇ ਵਿੱਚ। ਤਕਰੀਬਨ 30 ਤੋਂ 35 ਸਾਲ ਦਾ ਜਿਹੜਾ ਵੀਰ ਹੋਰਾਂ ਦਾ ਤਜਰਬਾ ਹੈ, ਤੇ ਤਜਰਬਾ ਵੀ ਤੁਹਾਡੇ ਨਾਲ ਸਾਂਝਾ ਕਰਨਗੇ ਵੀ ਕਿੱਦਾਂ ਕਿੱਦਾਂ ਦੇ ਪਸ਼ੂ ਬਾਈ ਹੋਰਾਂ ਦੇ ਕੋਲ ਆਉਂਦੇ ਰਹਿੰਦੇ ਆ ਤੇ ਕਿੱਦਾਂ ਕਿੱਦਾਂ ਦੇ ਪਸ਼ੂ ਵੇਚੇ ਤੇ ਕਿੰਨੇ ਕਿੰਨੇ ਦੀ ਮੱਝ ਬਾਈ ਹੋਰੀ ਵੇਚ ਚੁੱਕੇ ਆ, ਤੇ ਅੱਜ ਕਿਹੜੇ ਪਸ਼ੂ ਜਿਹੜੇ ਸੇਲ ਵਾਸਤੇ ਅੱਜ ਮੌਜੂਦ ਨੇ, ਉਹ ਆਪਾਂ ਵੀਡੀਓ ਦੇ ਵਿੱਚ ਬਿਲਕੁਲ ਤੁਹਾਨੂੰ ਨੋਟ ਕਰਾ ਦਾਂਗੇ। ਇਨਫੋਰਮੇਸ਼ਨ ਆਪਾਂ ਭਾਜੀ ਹੋਣਾਂ ਤੋਂ ਲੈ ਕੇ ਦੱਸਾਂਗੇ। ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਵੀਡੀਓ ਭਾਜੀ ਹੋਣਾਂ ਦੀ ਪੈਣ ਜਾ ਰਹੀ ਆ, ਤੇ ਏਰੀਆ ਖਾਲੜਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਤਰਨਤਾਰਨ ਲੱਗਦਾ ਹੈਗਾ। ਸੋ ਖਾਲੜੇ ਦੇ ਵਿੱਚ ਤੁਸੀਂ ਪਹੁੰਚ ਕਰ ਸਕਦੇ ਹੋ, ਵਿਜ਼ਿਟ ਕਰਕੇ ਮੱਝ ਖਰੀਦ ਸਕਦੇ ਹੋ। ਮੱਝ ਨਹੀਂ ਕਵਾਂਗੇ ਵੀ ਝੋਟੀ ਕਵਾਂਗੇ ਦੋਸਤੋ, ਕਿਉਂਕਿ ਹਜੇ ਸੂਆ ਵੀ ਤਕਰੀਬਨ ਬਿਲਕੁਲ ਦੂਜਾ ਸੂਆ ਸੂਣ ਜਾ ਰਹੀ ਅੱਗੇ। ਤੇ ਪੁੱਛ ਲੈਂਦੇ ਆਪਾਂ ਭਾਜੀ ਹੋਣਾਂ ਤੋਂ, ਚੱਲਦੇ ਹਾਂ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭਾਈ।
ਤੇ ਭਾਜੀ ਇੱਕ ਆਪਣਾ ਨਾਮ ਜ਼ਰੂਰ ਦੱਸ ਕੇ ਵੀਰਾਂ ਨੂੰ ਜੀ।
ਮੇਰਾ ਨਾਂ ਜੀ ਜੱਸ ਖਾਲੜਾ ਹੈ।
ਠੀਕ ਹੈ ਜੀ।
ਹਾਂਜੀ, ਬਿਲਕੁਲ ਬਾਰਡਰ ਦੇ ਉੱਤੇ ਆ।
ਤੇ ਹਾਂਜੀ, ਬਾਰਡਰ ਭਾਜੀ ਇੱਥੋਂ 1 ਕਿਲੋਮੀਟਰ ਰਹਿ ਗਿਆ ਨਾ।
ਕਿਲੋਮੀਟਰ ਤੇ ਸਾਡਾ ਘਰ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਜੱਸ ਭਾਜੀ ਵੀ ਕਿੰਨਾ ਕੁ ਚਿਰ ਦਾ ਆਪਣਾ ਤਜਰਬਾ ਜੀ ਪਸ਼ੂ ਲਾਈਨ ਦੇ ਵਿੱਚ, ਵਪਾਰ ਦੀ ਲਾਈਨ 'ਚ?
ਇਹ ਜੀ ਮੈਨੂੰ ਤਾਂ ਛੋਟੇ ਹੁੰਦੇ ਤੋਂ ਹੀ ਮੈਂ ਵਪਾਰ, ਮਤਲਬ ਵਪਾਰ 'ਚ ਲਾਈਨ 'ਚ ਪੈ ਗਿਆ, ਇਸ ਮੇਰੇ ਪਿਤਾ ਨੇ ਪਾਇਆ।
ਠੀਕ ਹੈ ਜੀ।
ਤੇ ਬਾਕੀ ਇਹ ਹੈ ਜੀ, ਤਜਰਬਾ ਤਾਂ ਸਹੀ ਗੱਲ ਦੱਸੀਏ ਵੀ ਇਸ ਤਰ੍ਹਾਂ ਹੀ ਹੌਲੀ ਹੌਲੀ ਆਉਂਦਾ।
ਹੌਲੀ ਹੌਲੀ ਸਟੈਪ ਬਾਏ ਸਟੈਪ ਪਤਾ ਲੱਗਦਾ ਗਿਆ ਵੀ ਆਹ ਚੀਜ਼ ਵਪਾਰ ਆਹ ਲਾਈਨ ਆ।
ਹਾਂਜੀ ਹਾਂਜੀ, ਸਟੈਪ ਬਾਈ ਸਟੈਪ। ਹਾਂਜੀ ਹਾਂਜੀ, ਆ ਨਰੋਲ ਨਾਲ ਕਿਸ ਤਰ੍ਹਾਂ ਗਾਂਹ ਨਰੋਲੀ ਆਉਂਦਾ ਬੰਦਾ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਜੱਸ ਭਾਜੀ ਵੀ ਕਿੱਦਾਂ ਦੀਆਂ ਚੀਜ਼ਾਂ ਆਪਣੇ ਕੋਲ ਆਈਆਂ ਅੱਜ ਤੱਕ? ਵੀ ਜਿੱਦਾਂ ਨੀਲੀ ਰਾਵੀ ਦਾ ਗੜ੍ਹ ਆ, ਮੈਂ ਮੰਨਦਾ ਵੀ ਖਾਲੜੇ ਏਰੀਏ ਦੇ ਵਿੱਚ ਬਹੁਤ ਨੀਲੀ ਰਾਵੀ ਹੋਈ ਤੇ ਹਰ ਇੱਕ ਪੰਜਾਬ ਦੇ ਹਰ ਇੱਕ ਕੋਨੇ ਵਿੱਚ ਨੀਲੀ ਰਾਵੀ ਪਹੁੰਚੀ ਆ।
ਹਾਂਜੀ। ਸਭ ਤੋਂ ਪਹਿਲਾਂ ਇਹ ਹੈ ਜੀ, ਮੈਂ ਬਹੁਤ ਨਾਮ ਵਾਲੀਆਂ ਮਈਆਂ ਮੈਂ ਹੀ ਖਰੀਦ ਕੇ ਦਿੱਤੀਆਂ ਇਸ ਇਲਾਕੇ ਦੇ ਵਿੱਚੋਂ।
ਤੇ
ਤੁਸੀਂ ਜਿਹਨੂੰ ਮਰਜ਼ੀ ਪੁੱਛ ਸਕਦੇ, ਜੱਸਾ ਮਨੀਮ ਜਿਸ ਤਰ੍ਹਾਂ ਖਾਲੜਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਤੇ ਮੈਂ ਮਈਆਂ ਦਿੱਤੀਆਂ ਇੱਥੇ ਸਿਰਵੀਂ, ਉਹ ਵੀ ਨਾਮ ਤੇ ਮਤਲਬ ਆਈਆਂ ਦੋਵੇਂ।
ਹਾਂਜੀ ਹਾਂਜੀ
ਪਟਿਆਲਿਓਂ ਜਿੱਤੀ ਇੱਕ ਮੱਝ ਮੇਰੀ, ਜਿਹੜੀ ਮੈਂ ਲੈ ਕੇ ਦਿੱਤੀ ਆ, ਤੇ ਇੱਕ ਮੱਝ ਬਾਬਾ ਸਾਹਿਬ ਤੋਂ ਜਿੱਤੀ ਜੀ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਇਹ ਹੈ ਕਿ ਮਾਲ ਤੇ ਮੈਂ ਬਹੁਤ ਜ਼ਿਆਦਾ, ਜਿਹਨੂੰ ਤੁਸੀਂ ਮਰਜ਼ੀ ਪੁੱਛ ਲਓਗੇ ਵੀ ਖਰੀਦਿਆ ਤੇ ਵੇਚਿਆ।
ਵੇਚਿਆ ਵੀ।
ਇੰਨੀ ਏਡੀ ਵੱਡੀ ਮੱਝ ਕਿਸੇ ਨੇ ਨਹੀਂ ਇਸ ਇਲਾਕੇ 'ਚ ਵੇਚੀ ਹੋਊਗੀ।
ਬਿਲਕੁਲ।
ਹਾਂਜੀ,
ਸੋ ਦੋਸਤੋ, ਬਾਈ ਹੋਰੀ ਦੱਸਦੇ ਸੀਗੇ ਮੈਨੂੰ ਬੈਠੇ ਤੋਂ, ਕਹਿੰਦੇ ਸੀ ਵੀ ਘੱਟੋ ਘੱਟ ਵੀ 20 ਪਲੱਸ 22 ਪਲੱਸ ਲੀਟਰ ਵਾਲੀਆਂ ਮੱਝਾਂ ਉਹਨਾਂ ਦੇ ਹੱਥੀਂ ਬੜੇ ਨੋਰਮਲੀ ਐਂ ਕਰਕੇ ਲੰਘੀਆਂ ਹੋਈਆਂ ਨੇ, ਵੀ ਕਿਉਂਕਿ ਇੱਕ ਵਪਾਰ ਦੀ ਲਾਈਨ ਆ, ਕੋਈ ਚੀਜ਼ ਬੰਨ੍ਹ ਕੇ ਆਪਾਂ ਨਹੀਂ ਰੱਖ ਸਕਦੇ। ਪਸ਼ੂ ਜਦੋਂ ਵੀ ਆਪਾਂ ਨਫੇ ਲਈ ਕੋਈ ਕੰਮ ਕਰਦੇ ਹਾਂ, ਚਾਹੇ ਆਪਣਾ ਵਪਾਰ ਆ, ਪ੍ਰੋਫੈਸ਼ਨ ਆ, ਉਦੋਂ ਹਰ ਇੱਕ ਚੀਜ਼ ਆਪਾਂ ਲੈਣੀ ਵੀ, ਖਰੀਦਣੀ ਵੀ ਆ ਤੇ ਸੇਲ ਵੀ ਕਰਨੀ ਆ। ਤੇ ਅੱਜ ਜਿਹੜੀ ਇਹ ਦੋਸਤੋ ਬਾਈ ਹੋਰਾਂ ਦੇ ਕੋਲ ਚੀਜ਼ ਆਈ ਆ ਬੂਰੀ, ਤੁਹਾਨੂੰ ਵਿਖਾਵਾਂਗੇ, ਨੀਲੀ ਰਾਵੀ ਦੇ ਵਿੱਚ ਆ ਪਿਓਰ, ਤੁਹਾਨੂੰ ਇੱਕ ਝੋਟੀ ਦਿਖਾਵਾਂਗੇ ਦੋਸਤੋ। ਬਾਕੀ ਜਿਹੜਾ ਕੱਦ ਕਾਠੀ ਆ ਉਹ ਐਕਸਟਰਾ ਆਰਡੀਨਰੀ ਜਿਹੜਾ ਮੈਂ ਕੱਦ ਕਾਠੀ ਕਹੂੰਗਾ, ਵੇਲ ਪੱਖੋਂ ਤੇ ਹਾਈਟ ਪੱਖੋਂ ਦੋਸਤੋ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਬਾਕਮਾਲ ਜਿਹੜਾ ਕੱਦ ਕਾਠੀ ਹੈਗਾ। ਤੇ ਬਾਈ ਹੋਰਾਂ ਨੂੰ ਆਪਾਂ ਪੁੱਛ ਲੈਂਦੇ ਹਾਂ ਕੀ ਇਸ ਝੋਟੀ ਦੀ ਡਿਟੇਲ ਆ। ਬਾਕੀ ਮੈਂ ਸਟਰਕਚਰ ਜਿਹੜਾ ਦੋਸਤੋ ਤੁਹਾਨੂੰ ਖੁੱਲ੍ਹ ਕੇ ਦੋ ਪੁਆਇੰਟਾਂ ਵਿੱਚ ਗੱਲ ਮੁਕਾਤੀ ਵੀ ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ ਹੈਗਾ, ਉਚਾਈ ਵੀ ਬਹੁਤ ਵਧੀਆ ਤੇ ਲੰਬਾਈ ਵੀ ਬਹੁਤ ਵਧੀਆ। ਤੇ ਅੱਗੇ ਆਪਾਂ ਭਾਜੀ ਨੂੰ ਪੁੱਛਦੇ ਹਾਂ। ਤੇ ਭਾਜੀ ਜੱਸ ਜੀ, ਇਹ ਕਿੰਨੇ ਮਹੀਨੇ ਦੀ ਗੱਭਣ ਅੱਗੇ ਜੀ?
ਹਾਂਜੀ, ਇਹ ਭਾਜੀ 8 ਮਹੀਨੇ ਦੀ ਗੱਭਣ ਜੇ ਤੇ ਕਿਲੋ ਦੁੱਧ ਦਿੰਦੀ, ਉਹ ਵੀ ਅਸੀਂ ਛੱਡ ਕੱਤੀ, ਮਤਲਬ ਵੀ ਇਹਦਾ ਅੱਗੇ ਕੀ ਹੁਣ ਥਣ ਖਿੱਚਣੇ ਇਹਦੇ।
ਠੀਕ ਆ। ਅੱਛਾ ਜੀ। ਅੱਛਾ, ਹੁਣ ਡਰਾਈ ਆ ਬਿਲਕੁਲ।
ਹਾਂਜੀ ਹਾਂਜੀ, ਤੇ ਪਹਿਲੇ ਸੂਏ ਨੇ 12 ਲੀਟਰ ਦੇ ਲਾਗੇ ਬੰਨੇ ਗਈ ਜੇ।
ਠੀਕ ਆ। ਠੀਕ ਹੈ, 12 ਲੀਟਰ ਪਹਿਲੇ ਸੂਏ ਦੇ ਦਿੱਤਾ ਇਹਨੇ।
ਹਾਂਜੀ, ਪਹਿਲੇ ਸੂਏ 12 ਲੀਟਰ ਦੁੱਧ ਦਿੱਤਾ ਜੀ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ, ਤੇ ਅੱਗੋਂ ਹੁਣ ਕੁਦਰਤ ਦੇ ਹੱਥ ਆ, ਕੀ ਹੁਣ ਇਹਨੇ ਦੇਣਾ ਕੀ ਲੈਣਾ।
ਹਾਂ ਬਿਲਕੁਲ ਬਿਲਕੁਲ, ਬਾਕੀ ਦੇਣੇ ਲੈਣੇ ਮੁਕੱਦਰ ਆ ਜੀ।
ਹਾਂਜੀ, ਇਹ ਮੁਕੱਦਰਾਂ ਦੇ ਆ ਜੀ।
ਹਾਂਜੀ, ਆਹ ਦੋਸਤੋ ਤੁਸੀਂ ਵੇਖੋ, ਬਿਲਕੁਲ ਡਰਾਈ ਪੀਰੀਅਡ ਦੇ ਵਿੱਚ ਹੁਣ ਚੱਲ ਰਹੀ ਆ।
ਹਾਂਜੀ ਹਾਂਜੀ,
ਤੇ ਆਹ ਥਣਾਂ ਦੀ ਬਣਤਰ ਆ ਵੇਖੋ ਮਾੜਾ ਜਿਹਾ। ਤੇ 12 ਲੀਟਰ ਦੀ ਪਹਿਲੀ ਲੈਕਟੇਸ਼ਨ ਫਸਟ ਟਾਈਮਰ ਦੇ ਇਹ ਜਦੋਂ ਝੋਟੀ ਸੂਈ ਸੀਗੀ, ਤਕਰੀਬਨ 12 ਲੀਟਰ ਦੀ ਚੁਆਈ ਇਸ ਨੇ ਕਰਵਾਈ ਆ। ਅੱਗੇ ਦੋਸਤੋ ਬਾਈ ਹੋਰਾਂ ਨੇ ਦੱਸ ਹੀ ਦਿੱਤਾ ਵੀ ਦੂਜੇ ਸੂਏ ਪਾਏ ਦਾ ਹੀ ਆ, ਅੱਗੇ ਜਿਹੜਾ ਵੀ ਸੇਵਾ ਕਰ ਲੂਗਾ 14 ਲੀਟਰ ਚਵਾ ਦੇ, 15 ਚਵਾ ਦੇ ਦੋਸਤੋ।
14 15 ਵਾਲੀ ਜੇ 16 ਕਿਲੋ ਤੇ 15 16 ਤੇ ਜਾਨ ਵਾਲੀ ਹੈਗੀ ਆ।
ਠੀਕ ਹੈ ਜੀ। ਬਾਕੀ ਜਾਤ ਵਾਲੀ ਆ ਵੀਰ ਜੀ, ਹੈ ਬਰੀਡ ਵਿੱਚ, ਜਾਤ ਵਿੱਚ ਪੂਰੀ।
ਏਡਾ ਡੰਗਰ 15 16 ਦੁੱਧ ਕੀ ਆਂਦਾ। ਹਾਂਜੀ
ਸੋ ਦੋਸਤੋ ਮਨਕਣੀ ਅੱਖ ਆ, ਬਾਕੀ ਪੈਰਾਂ ਦੇ ਨਿਸ਼ਾਨ ਤੁਸੀਂ ਵੇਖ ਲਓ, ਚਾਰੇ ਪੈਰ ਧੋਤੇ ਤੁਹਾਨੂੰ ਮਿਲਣਗੇ ਤੇ ਜਿਹੜਾ ਸੂਹ ਤੇ ਨਿਸ਼ਾਨ ਆ ਉਹ ਵੀ ਤੁਹਾਨੂੰ ਬਿਲਕੁਲ ਵੇਖਣ ਦੇ ਵਿੱਚ ਨਜ਼ਰ ਆ ਜਾਏਗਾ।
ਹਾਂਜੀ, ਪਿੱਠ ਪੂੜਾ ਬਹੁਤ ਜ਼ਿਆਦਾ।
ਹਾਂਜੀ, ਬਾਕੀ ਪਿੱਠ ਪੂੜਾ ਵੇਖੋ ਤੁਸੀਂ, ਬਿਲਕੁਲ ਜਿਹੜਾ ਥੱਬਿਆਂ ਦੇ ਥੱਬੇ ਆਪਾਂ ਕਹਿ ਲਈਏ ਪਿੱਠ ਪੂੜਾ ਹੈਗਾ ਅੱਜ ਦੇ ਸਮੇਂ ਦੇ ਵਿੱਚ। ਤੇ ਭਾਜੀ ਇਹ ਕਿੰਨੇ ਚਿਰ ਦੀ ਗੱਭਣ ਦੱਸੀ ਹੈ ਜੀ?
ਇਹ 8ਵਾਂ ਮਹੀਨਾ ਜਾ ਰਿਹਾ ਜੀ, 8ਵਾਂ ਜਾ ਰਿਹਾ ਜੀ।
8ਵਾਂ ਮਹੀਨਾ ਜਾ ਰਿਹਾ ਜੀ। ਠੀਕ ਆ, ਅੱਗੇ ਮਤਲਬ ਕਿ ਜੇ ਮੰਨੀਏ ਤਾਂ 2 ਕੁ ਮਹੀਨੇ ਦਾ ਸਮਾਂ ਰਹਿ ਗਿਆ ਜੀ,
ਦੋ ਮਹੀਨੇ ਨੇ ਲੈਣੇ ਪੂਰੇ, 2-4 ਦਿਨ ਵੱਧ ਲੈ ਜੂਗੀ।
ਵੱਧ ਲੈ ਜੂਗੀ, ਉੱਪਰ ਪਸ਼ੂ ਲੈ ਹੀ ਜਾਂਦਾ।
ਹਾਂਜੀ ਹਾਂਜੀ, ਉੱਪਰ ਲੈ ਜਾਂਦਾ ਜੀ।
ਤੇ ਦੋਸਤੋ 2 ਮਹੀਨੇ ਦਾ ਜਿਹੜਾ ਹਜੇ ਸਮਾਂ ਪਿਆ ਹੈਗਾ ਸੂਣ ਦੇ ਵਿੱਚ। ਬਾਕੀ ਦੋਸਤੋ ਜਦੋਂ ਇਹ ਤਿਆਰ ਹੋਈ, ਮਾਲਕ ਅੱਗੇ ਟਾਈਮ ਲਿਆਵੇ, ਜਦੋਂ ਤਿਆਰ ਹੋਈ ਤੇ ਬਹੁਤ ਵੱਡੇ ਤੇ ਉੱਚੇ ਮੁੱਲ ਦੀ ਆ, ਕਿਉਂਕਿ ਹਰ ਪੱਖੋਂ ਵੇਖਾਂਗੇ ਜੇਕਰ ਤੇ ਖੂਬਸੂਰਤੀ ਖੂਬਸੂਰਤ ਹੈਗੀ ਆ, ਸ਼ੌਕੀਨ ਵੀ ਪੂਰੀ ਆ।
ਉਦੋਂ ਫਿਰ ਵੇਖਣਾ ਜੀ।
ਤੇ ਅੱਡਰ ਵੱਲੋਂ ਵੀ ਜਦੋਂ ਆਪਾਂ ਨੇੜੇ ਦਾ ਪੱਖ ਵੇਖੀਏ ਤੇ ਅੱਡਰ ਦੀ ਕੁਆਲਿਟੀ ਵੀ ਜਦੋਂ ਬਣ ਗਈ ਤੇ ਦੋਸਤੋ ਜਿਹੜੀ ਆ ਮੰਗ ਆ ਬਹੁਤ ਜ਼ਿਆਦਾ ਵੱਡੀ ਆ।
ਰੰਗ ਬੂਰਾ ਹੈ, ਬੂਰੀ ਆ,
ਹਾਂਜੀ ਹਾਂਜੀ, ਬੂਰੀ ਆ, ਬੂਰੀ ਨੀਲੀ ਰਾਵੀ ਆ ਦੋਸਤੋ, ਅਕਸਰ ਜਿਹੜੀ ਬਹੁਤ ਘੱਟ ਵੇਖੀ ਜਾਂਦੀ ਆ, ਪਾਈ ਵੀ ਜਾਂਦੀ ਆ। ਤੇ ਬਾਕੀ ਭਾਜੀ ਹੋਰ ਕੋਈ ਖਾਸੀਅਤ ਜਿੱਥੋਂ ਆਪਾਂ ਅੱਗੋਂ ਲੈ ਕੇ ਆਏ ਆ, ਕੁਛ ਦੱਸਿਆ ਉਹਨਾਂ ਨੇ ਵੀ ਕਿੰਨੀ ਕੁ ਠੰਡੀ ਆ, ਸੀਲ ਸਲੱਗ ਪੂਰੀ ਆ?
ਠੰਡੀ ਧੀਰੀ, ਪੂਰੀ ਠੰਡੀ ਮੱਝ ਦੱਸੀ ਹੈ ਜੀ। ਹੁਣ ਇਸ ਤਰ੍ਹਾਂ ਹੀ ਅਸੀਂ ਚੜਾ ਲਈ ਗੱਡੀ 'ਚ, ਕੁਛ ਨਹੀਂ ਇਹਨੇ ਆਖਿਆ ਕਰਮ ਵਾਲੀ ਨੇ, ਤੇ ਗੱਡੀ 'ਚ ਨਹੀਂ ਕੋਈ ਰੌਲਾ ਰੱਪਾ ਕੀਤਾ ਨੇ, ਚੁੱਪ ਕਰਕੇ ਚਲ ਗਈ ਆ।
ਹਾਂਜੀ ਜੀ ਜੀ, ਠੀਕ ਠੀਕ ਆ,
ਨਹੀਂ ਤੇ ਮੱਝਾਂ ਚਾੜਨ ਲੱਗਿਆ ਬੜਾ ਪੰਗਾ ਪੈਂਦੀਆਂ ਏਡੇ ਵਜਨ ਵਾਲੀਆਂ, ਇੰਨੇ ਜ਼ੋਰ ਵਾਲੀ ਮੱਝ ਤੇ ਛੇਤੀ ਚੜ੍ਹਦੀ ਨਹੀਂ।
ਠੀਕ ਹੈ ਜੀ, ਬਿਲਕੁਲ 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 ਬਿਲਕੁਲ।
ਇਸ ਤਰ੍ਹਾਂ ਸਤਲਿਹਾਰੀ ਪਾ ਕੇ ਚਾੜ ਲਈ ਉਥੋਂ। ਹਾਂਜੀ
ਸੋ ਦੋਸਤੋ ਪੂਰੇ ਵਜਨ ਦੇ ਵਿੱਚ ਜਿਹੜੀ ਅੱਜ ਝੋਟੀ ਹੈਗੀ ਆ ਤੇ ਕੱਦ ਕਾਠੀ ਮੈਂ ਵਾਰ-ਵਾਰ ਇਹੋ ਕਰਦਾ ਵੀ ਦੋਸਤੋ ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ ਤੇ ਇੱਦਾਂ ਦੀਆਂ ਝੋਟੀਆਂ ਲੱਭਣੀਆਂ ਬਹੁਤ ਜ਼ਿਆਦੀਆਂ ਔਖੀਆਂ ਨੇ, ਕਿਉਂਕਿ ਆ ਨੀਲੀ ਰਾਵੀ ਆ ਦੋਸਤੋ, ਤਕਰੀਬਨ ਬਹੁਤ ਚੰਗੀ ਮਾਂ ਦੀ ਬੱਚੀ ਹੋਵੇਗੀ ਜਿਹੜੀ ਵਧੀਆ ਚੰਗੇ ਕੱਦ ਕਾਠੀ ਤੇ ਚੰਗੀ ਵੇਲ ਪੱਖ ਦੀ ਹੋਵੇਗੀ।
ਹਾਂਜੀ,
ਤੇ ਬਾਕੀ ਬਾਈ ਜੀ ਹੋਰ ਕੋਈ ਖਾਸੀਅਤ ਇਸ ਆਪਣੀ ਝੋਟੀ ਦੀ ਜੀ?
ਦੇਖੋ ਜੀ, ਇਹ ਐਡਾ ਡਿਜ਼ਾਈਨ ਛੇਤੀ ਲੱਭਦਾ ਹੀ ਨਹੀਂਗਾ।
ਅੱਜ ਤੱਕ ਤਾਂ ਬਾਈ ਜੀ ਤੁਹਾਡਾ ਵਪਾਰ ਦਾ ਤੇ ਮੈਂ ਸੁਣਿਆ ਵੀ ਤਜਰਬਾ ਤੁਹਾਡਾ 35 ਕੁ ਸਾਲ ਦਾ, ਵੀ ਕਦੀ ਐਡੀ ਝੋਟੀ ਮੱਝ ਆਈ ਵੀ ਹੈ ਕਿ ਕਿੱਲੇ ਤੇ ਕੋਈ ਆਪਣੇ?
ਹਾਂਜੀ ਹਾਂਜੀ।
ਆਉਂਦੀਆਂ ਤਾਂ ਰਹੀਆਂ ਵੀ ਆ।
ਭਾਜੀ ਆਉਂਦੀਆਂ ਤੇ ਵੱਡੀਆਂ ਮਈਆਂ, ਪਰ ਇਸ ਡਿਜ਼ਾਈਨ ਦੀ ਮੈਂ ਬੂਰੀ ਨਹੀਂ ਲੱਭੀ ਸਾਨੂੰ, ਬੂਰੀ ਨਹੀਂ ਲੱਭੀ।
ਹਾਂਜੀ, ਬੂਰੀ ਨਹੀਂ ਲੱਭੀ।
ਬਾਕੀ ਕਾਲੀਆਂ ਮੋਹਰਾਂ 'ਚ ਤੇ ਬਹੁਤ ਜ਼ਿਆਦੀਆਂ ਮੈਂ ਮਈਆਂ ਵੇਚ ਚੁੱਕਾ, ਤੇ ਬਾਕੀ ਡਿਜ਼ਾਈਨ ਫੈਸ਼ਨ ਇੰਨਾ ਨਹੀਂ ਲੱਭਦਾ ਮੈਂ ਇਹਦਾ।
ਹਾਂ ਠੀਕ ਹੈ, ਨਹੀਂ ਲੱਭਦਾ ਗਾ।
ਮੂੰਹ ਤੋਂ ਲੈ ਕੇ ਪੂਛ ਤੱਕ ਵੇਖੋ ਇਹਦਾ, ਕੋਈ ਵੀ ਕਿਸੇ ਚੀਜ਼ 'ਚੋਂ ਕੋਈ ਘੱਟ ਨਹੀਂ ਕਰ ਸਕਦਾ।
ਬਿਲਕੁਲ ਬਿਲਕੁਲ ਸਹੀ ਹੈ ਜੀ, ਸਹੀ ਹੈ,
ਹਾਂਜੀ, ਇਹ ਇਸ ਗੱਲੋਂ ਜਾਂ ਲਿੱਸੀ ਤੋਂ ਚਿਹਰਾ ਮਤਲਬ ਫਿੱਕੀ ਨਹੀਂ, ਪੂਰੀ ਲੋੜ ਵਾਲੀ ਮੱਝ ਆ।
ਬਿਲਕੁਲ ਜੀ, ਸਹੀ ਹੋ ਗਿਆ। ਠੀਕ ਆ, ਬਿਲਕੁਲ ਜੀ ਬਿਲਕੁਲ।
ਹਾਂਜੀ, ਫਿਰ ਸਿੰਗੀ ਬਹੁਤ ਸੋਹਣੀ ਲੱਗੀ ਆ, ਰੰਗ ਢੰਗ ਡਿਜ਼ਾਈਨ ਸਾਰਾ ਕੁਝ ਵਧੀਆ।
ਸੋ ਦੋਸਤੋ ਹਰ ਇੱਕ ਪੱਖ ਤੋਂ ਆਪਾਂ ਜਿਹੜੀ ਆ ਨੀਲੀ ਰਾਵੀ ਦੀ ਝੋਟੀ ਆ ਬੋਰੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਹਾਂਜੀ
ਇਨਫੋਰਮੇਸ਼ਨ ਜਿੰਨੀ ਬਾਈ ਹੋਰਾਂ ਦੇ ਕੋਲ ਸੀ, ਅੱਗੋਂ ਘਰੋਂ ਜਿੰਨੀ ਵੀ ਡਿਟੇਲ ਪੁੱਛੀ ਆ ਉਹ ਵੀ ਤੁਹਾਡੇ ਨਾਲ ਬਿਆਨ ਬਾਈ ਹੋਰੀ ਕਰ ਚੁੱਕੇ ਆ।
ਹਾਂਜੀ।
ਤੇ ਇੱਕ ਭਾਜੀ ਜੱਸ ਜੀ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਭੈਣ ਭਰਾਵਾਂ ਨੂੰ ਜ਼ਰੂਰ ਦੱਸ ਦਈਏ ਜੀ।
ਇਹ ਕਿੰਨੇ ਨੰਬਰ? 98 98725 47142।
ਹਾਂਜੀ, 98725 47142 ਤੇ 98551 ਜੀ, 98552 47142।
ਤੇਰਾ ਦੱਸ ਦੇ, ਇੱਕ ਹੋਰ ਦੱਸ ਦੇ। 52 52। ਹਾਂਜੀ ਹਾਂਜੀ।
ਸੋ ਦੋਸਤੋ ਇਹ ਦੋ ਸੰਪਰਕ ਨੰਬਰ ਨੇ ਭਾਜੀ ਜੱਸ ਹੋਣਾ ਦੇ, ਉਹਨਾਂ ਦੇ ਕੋਲ ਹੀ ਰਹਿੰਦੇ ਆ। ਤੁਸੀਂ ਕਿਸੇ ਟਾਈਮ ਵੀ ਗੱਲਬਾਤ ਕਰ ਸਕਦੇ ਹੋ, ਖਰੀਦ ਸਕਦੇ ਹੋ ਝੋਟੀ। ਦੋਸਤੋ ਮੁੱਲ ਭਾਜੀ ਕਿੱਦਾਂ ਕਰਨਾ ਜੀ ਮੁੱਲ ਦੀ ਜਿਹੜੀ?
ਮੁੱਲ ਭਾਜੀ ਜੇ ਇੱਥੋਂ ਕੋਈ ਆਊਗਾ ਫਿਰ ਕਰ ਲਾਂਗੇ। ਇਸ ਤਰ੍ਹਾਂ ਹੁਣ ਕਿਸੇ ਨੂੰ ਵੀ ਦੱਸੀਏ, ਕਿਸੇ ਨੇ ਦੂਰੋਂ ਜੇ ਮੁੱਲ ਜ਼ਿਆਦਾ ਕਰਤਾ ਦੂਰੋਂ ਡਰ ਕੇ ਭੱਜ ਜਾਣਾ ਕਿਸੇ ਨੇ।
ਅੱਛਾ ਜੀ,
ਜਦੋਂ ਲੱਗ ਗਿਆ ਉਹ ਅਗਲਾ ਚੀਜ਼ ਲੈਣ ਨੂੰ ਜੀ ਕਰੂ ਫੇਰ ਲਊਗਾ, ਵੇਖੇਗਾ।
ਪਹਿਲਾਂ ਵੇਖ ਲਵੇ ਘਰੇ ਆਣ ਕੇ, ਪਹਿਲਾਂ ਇਹਨਾਂ ਚੀਜ਼ ਨੂੰ ਪ੍ਰਤੱਖ ਜਿਹੜਾ ਮੌਕੇ 'ਤੇ ਪਹੁੰਚ ਕੇ ਵੇਖ ਲੈਣਾ ਚਾਹੀਦਾ, ਕਈ ਵਾਰ ਮਨ ਨੂੰ ਨਹੀਂ ਲੱਗਦੀ।
ਕਈ ਵਾਰ ਮਨ ਨੂੰ ਨਹੀਂ ਲੱਗਦੀ, ਕਿਉਂਕਿ ਉੱਥੋਂ ਮੁੱਲ ਸੁਣ ਕੇ ਕਈ ਵਾਰ ਜੀ ਕਰਦਾ ਲੈ ਲਈਏ ਲੈ ਲਈਏ।
ਤੇ
ਸਾਡਾ ਵੀ ਜੀ ਕੀਤਾ ਇਹਨੂੰ ਵੀ ਦਵਾ ਦਵਾ ਲੈ ਲਈਏ, ਕੋਈ ਹੋਰ ਨਾ ਵੇਖ ਲੈ ਇਹਨੂੰ।
ਹਾਂਜੀ ਹਾਂਜੀ,
ਬੂਹਾ ਢੋਲਿਆ ਭਾਊ ਦਾ, ਜਦੋਂ ਅੰਦਰੋਂ ਨੇ ਬੂਹਾ ਢੋਲਿਆ, ਮੈਂ ਕਿਹਾ ਮੱਝ ਹੋਰ ਨਾ ਕੋਈ ਵੇਖ ਲੈ ਲਈਏ ਇਹਨੂੰ।
ਸਹੀ ਹੈ, ਸਹੀ। ਅੱਛਾ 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 ਅੱਛਾ, ਵਾਹ ਜੀ ਵਾਹ। ਬਾਈ ਹੋਰਾਂ ਦੀਆਂ ਜੱਸ ਹੋਣ ਦੀਆਂ ਗੱਲਾਂ ਸਿੱਧੀਆਂ ਨੇ ਦੋਸਤੋ, ਕਿਉਂਕਿ ਕੋਈ ਵੀ ਜਿਹੜਾ ਇੰਨੀ ਬਿਆਨ ਗੱਲ ਨਹੀਂ ਕਰਦਾਗਾ, ਪਰ ਬਾਈ ਹੋਰਾਂ ਦੀਆਂ ਸਿੱਧੀਆਂ ਗੱਲਾਂ ਕਿ ਤਜਰਬਿਆਂ ਤੋਂ ਤਜਰਬੇ ਆ ਬਾਈ ਹੋਰਾਂ ਦੇ, ਤੇ ਚੰਗੀ ਸ਼ੈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਉਮੀਦ ਹੈਗੀ ਹੈ।
ਹਾਂਜੀ, ਮੈਂ ਗੱਲਾਂ ਅੱਗੇ ਮੈਂ ਸ਼ਾਹੀ ਬਹੁਤ ਮਈਆਂ ਚੰਗੀਆਂ ਦੇਣ ਨੂੰ ਫਿਰਦਾ ਹੁੰਦਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਸਾਫ
ਬਾਕੀ ਜਿੱਦਾਂ ਤੁਸੀਂ ਦੱਸਿਆ ਤਕਰੀਬਨ ਮੱਝਾਂ ਤੁਹਾਡੇ ਹੱਥੋਂ ਨਿਕਲ ਗਈਆਂ ਜਿਹੜੀਆਂ ਮੇਲਿਆਂ 'ਚ ਵੀ ਗਈਆਂ ਹੋਈਆਂ ਨੇ।
ਮੇਲਿਆਂ 'ਚ ਵੀ ਗਈਆਂ ਭਾਜੀ, ਜਿੱਥੇ ਮਰਜ਼ੀ ਤੁਸੀਂ ਕੱਢ ਕੇ ਪੁੱਛ ਲਓ, ਇਹ ਤਰਨਤਾਰਨ ਜ਼ਿਲ੍ਹੇ ਜਿਹਨੂੰ ਮਰਜ਼ੀ ਪੁੱਛ ਲਓ, ਜੱਸਾ ਮਨੀਮ ਖਾਲੜੇ ਵਾਲਾ, ਉਹ ਆਪੇ ਦੱਸੂ ਵੀ ਠੀਕ ਆ ਨਾ।
ਬਿਲਕੁਲ ਭਾਜੀ, ਠੀਕ ਹੈ ਜੀ, ਠੀਕ ਹੈ,
ਹੇਰਾ ਫੇਰੀ ਕਰੀ ਕੀਤੀ ਕਿ ਨਾ ਭਾਜੀ, ਇਹ ਨਹੀਂ ਕੰਮ ਕਰਨਾ।
ਬਹੁਤ ਵਧੀਆ, ਚੰਗੀ ਗੱਲ ਹੈ ਜੀ, ਬਿਲਕੁਲ। ਤੇ ਤਾਂ ਹੀ ਭਾਜੀ ਇੰਨਾ ਲੌਂਗ ਟਾਈਮ ਤੁਸੀਂ 35 ਸਾਲ ਦਾ ਤਜਰਬਾ ਨਾਲ ਚੱਲਦਾ ਆ ਰਿਹਾ ਅੱਜ ਤੱਕ ਕੰਟੀਨਿਊਜ਼।
ਹਾਂਜੀ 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 ਹਾਂਜੀ, ਬਿਲਕੁਲ।
ਤੇ ਸੋ ਦੋਸਤੋ ਇਹ ਸਨ ਭਾਈ ਜੱਸਾ ਖਾਲੜਾ, ਤੇ ਮਾਲ ਦੋਸਤੋ ਇੱਕ ਤੋਂ ਇੱਕ ਇਹਨਾਂ ਦੇ ਕੋਲ ਆਉਂਦਾ ਰਹਿੰਦਾ। ਜਿਹੜੇ ਸੰਪਰਕ ਨੰਬਰ ਤੁਹਾਡੇ ਕੋਲ ਪਹੁੰਚ ਗਿਆ, ਤੁਸੀਂ ਕਿਸੇ ਟਾਈਮ ਵੀ ਗੱਲਬਾਤ ਕਰ ਸਕਦੇ ਹੋ, ਕਿਉਂਕਿ ਅੱਜ ਪਸ਼ੂ ਇਹ ਹੈਗੇ ਨੇ, ਕੱਲ੍ਹ ਨੂੰ ਹੋ ਸਕਦਾ ਵੀ ਇਸ ਕਿੱਲੇ ਦੇ ਉੱਪਰ ਹੋਰ ਨਵੇਂ ਪਸ਼ੂ ਨੀਲੀ ਰਾਵੀ ਦੇ ਇਹਨਾਂ ਦੇ ਕੋਲ ਆ ਜਾਣ।
ਨਵੀਆਂ ਆਈਆਂ ਹੁੰਦੀਆਂ।
ਤੇ ਬਾਕੀ ਭਾਜੀ, ਆਹ ਚੰਗੀਆਂ ਮੱਝਾਂ ਕੋਈ ਲੈਣ ਦਾ ਚਾਹਵਾਨ ਹੋਵੇ, ਜਿਵੇਂ ਮੌਕੇ ਤੇ ਕੋਈ 15-16 ਲੀਟਰ ਵਾਲੀ ਭਾਲਦਾ ਫਿਰਦਾ, ਉਹ ਵੀ ਸੰਪਰਕ ਕਰ ਸਕਦਾ ਤੁਹਾਡੇ ਨਾਲ।
ਹਾਂਜੀ, ਦੱਸ ਦਾਂਗੇ, ਕੋਈ ਨਹੀਂ, ਸਾਡਾ ਕਿਹੜਾ ਜ਼ੋਰ ਲੱਗਣਾ।
ਹਾਂਜੀ ਹਾਂਜੀ,
ਹੈ ਕਿ ਨਹੀਂ? ਅਗਲੇ ਨੂੰ ਦੱਸ ਦਈਦਾ ਜਾ ਕੇ ਲੈ ਲਾ, ਆਪਾਂ ਕਿਹੜਾ ਕੁਛ ਲੈਣਾ ਵਿੱਚੋਂ।
ਸਹੀ ਹੈ ਜੀ, ਸਹੀ ਹੈ, ਸਿੱਧਾ ਦੱਸ ਦਈਦਾ, ਠੀਕ ਹੈ,
ਅਗਲੇ ਨੂੰ ਸਿੱਧਾ ਦੱਸ ਦਈਦਾ। ਹਾਂਜੀ, ਇਹ ਨਹੀਂ ਗੱਲ ਵੀ ਅਸੀਂ ਨਾਲ ਚੱਲਾਂਗੇ ਚਾਹੇ ਪੈਸੇ ਲਵਾਂਗੇ, ਇਹ ਨਹੀਂ ਕੰਮ ਹੈਗਾ।
ਬਿਲਕੁਲ ਬਿਲਕੁਲ। ਸੋ ਦੋਸਤੋ, ਬਿਲਕੁਲ ਜੀ।
ਸਾਡੇ ਕੋਲ ਆਪਦਾ ਨਹੀਂ ਟਾਈਮ ਸਾਂਭਿਆ ਜਾਂਦਾ।
ਸੋ ਦੋਸਤੋ, ਕਿਸੇ ਭੈਣ ਭਰਾ ਨੂੰ ਝੋਟੀ ਪਸੰਦ ਹੋਵੇ, ਤੁਸੀਂ ਬਾਈ ਹੋਰਾਂ ਦੇ ਸੰਪਰਕ ਨੰਬਰ ਮੈਂ ਵਿੱਚ ਚੱਲਦੇ ਕਰ ਦੂੰਗਾ ਵੀਡੀਓ ਦੇ ਵਿੱਚ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।